ਜੇ ਤਾਂ ਨਸ਼ੇ ਪਹਿਲੀ ਸਰਕਾਰਾਂ ਨੇ ਦਿੱਤੇ, ਇਹ ਸ਼ਾਮਲ ਸੀਗੀਆਂ ਸਰਕਾਰਾਂ, ਉਹਨਾਂ ਦੇ ਐਮਐਲਏ ਸ਼ਾਮਲ ਸੀ ਕਿ ਅੰਦਰ ਦੇ ਦਿੰਦੇ, ਫਿਰ ਕਿਉਂ ਨਹੀਂ ਅੱਜ ਤੱਕ ਕੋਈ ਐਮਐਲਏ ਵੱਡੇ ਕੱਦਾਵਰ ਨੇਤਰ ਕਿਉਂ ਨਹੀਂ ਅੰਦਰ ਕਰ ਦਿੱਤੇ? ਜੇ ਇਹਨਾਂ ਦੇ ਮੰਤਰੀ ਇਨਵੋਲਵ ਹੈ, ਇਹਨਾਂ ਦੇ ਖੁਦ ਦੇ ਮੰਨ ਲਓ ਇਨਵੋਲਵ ਹੈ, ਕਿਉਂਕਿ ਹੁਣ ਵੀ ਤਾਂ ਨਸ਼ਾ ਚੱਲੀ ਜਾਂਦਾ, ਹੱਥਾਂ ਪੈਰਾਂ ਦੀਆਂ ਪੈ ਜਾਣੀਆਂ ਹੋਰ ਥੋੜਾ ਚਿਰ ਇਹਨਾਂ ਨੂੰ, ਇਹਨਾਂ ਨੂੰ ਤਾਂ ਮੁੱਦਾ ਹੀ ਨਹੀਂ ਰਹਿ ਜਾਣਾ। ਇਹ ਸਰਕਾਰ ਜਿਤਾਉਣ ਇਹਨਾਂ ਨੂੰ ਤਾਂ ਦੇਖਿਓ ਚੰਦਰਕਾਂਤ ਦਾ ਸੀਰੀਅਲ ਵਾਂਗ ਕਨਫਿਊਜ਼ ਜਿਹਾ ਹੋ ਜਾਣਾ ਵੀ ਕੀ ਕੀ ਕਰੀਏ ਕੀ ਹੁਣ ਇਹਨਾਂ ਨੂੰ। ਆਪ ਦੇ ਐਮਐਲਏ ਜੇ ਕਿਤੇ ਵੀ ਉਹ ਇਨਵੋਲਵ ਹੈ, ਤਕੜੀ ਲੀਗਲ ਕਾਰਵਾਈ ਹੋਣੀ ਚਾਹੀਦੀ ਆ, ਰਾਤੋਂ ਰਾਤ ਹੋਣੀ ਚਾਹੀਦੀ ਉਹਨਾਂ। H N one channel ਵਾਲਿਓ, ਤੁਸੀਂ ਦੱਸ ਦਿਓ, ਤੁਸੀਂ ਮੈਂ ਕਹਿੰਦਾ ਕਿਸੇ ਨੂੰ ਪੁੱਛ ਲਓ ਪਿੰਡ 'ਚ, ਲੈ ਜਾਓ ਮਾਈਕ I D ਲੈ ਕੇ ਲੋਕਾਂ 'ਚ ਬਾਜ਼ਾਰ 'ਚ ਚੱਲ ਜਾਓ, ਲੋਕੀ ਦੱਸ ਦੇਣਗੇ ਵੀ ਨਸ਼ਾ ਖਤਮ ਹੋਇਆ, ਥੱਲੇ ਆਇਆ। ਸਾਡੇ Anmol Gagan ਮਾਨ, ਉਹਨਾਂ ਨੇ ਕਿਹਾ ਸੀ ਚੁਟਕੀ 'ਚ ਵੀ ਐਮਐਸਪੀ ਜੇ ਸਰਕਾਰ ਆ ਗਈ ਤਾਂ ਕਿਸਾਨਾਂ ਨੂੰ ਦੇ ਦਾਂਗੇ। ਮੇਰੀ ਭੈਣ ਉਸ ਗੱਲ ਦਾ ਜਵਾਬ ਦੇ ਦੇਣ।
ਬੀਤੇ ਦਿਨਾਂ ਵਿੱਚ ਤੁਸੀਂ ਇੱਕ ਧਾਕੜ ਅਫਸਰ ਦੀਆਂ ਇੰਟਰਵਿਊ ਵੇਖੀਆਂ ਹੋਣਗੀਆਂ, ਜਿਸ ਨੇ ਫੂਡ ਨੂੰ ਲੈ ਕੇ ਕਾਫੀ ਜਿਹੜੇ ਐਕਸ਼ਨ ਕੀਤੇ ਸੀ। ਸਿਹਤ ਸਿਹਤ ਅਫਸਰ ਦੇ ਨਾਮ ਤੋਂ ਮਸ਼ਹੂਰ ਸੀ ਲਖਬੀਰ ਸਿੰਘ, ਜਿਨ੍ਹਾਂ ਨੂੰ ਫਿਰ ਸਿਆਸਤ ਦੇ ਵਿੱਚ ਐਂਟਰੀ ਕਰਨੀ ਪਈ। ਪਹਿਲਾਂ ਆਮ ਆਦਮੀ ਪਾਰਟੀ ਦਾ ਰੌਲਾ ਪੈ ਰਿਹਾ ਸੀ ਕਿ ਉਹਨਾਂ ਨੂੰ ਐਮਐਲਏ ਦੀ ਟਿਕਟ ਆਮ ਆਦਮੀ ਪਾਰਟੀ ਦੇ ਰਹੀ ਹੈ, ਫਿਰ ਅਕਾਲੀ ਦਲ ਦਾ ਰੌਲਾ ਪਿਆ ਕਿ ਸੁਖਬੀਰ ਬਾਦਲ ਉਹਨਾਂ ਨੂੰ ਆਪਣੀ ਪਾਰਟੀ ਸ਼ਾਮਲ ਕਰ ਰਹੇ ਨੇ, ਦੂਜੇ ਸੇ ਟਿਕਟ ਦੇ ਰਹੇ ਨੇ। ਫਿਰ ਕਾਂਗਰਸ ਦੇ ਵਿੱਚ ਉਹ ਲਖਬੀਰ ਸਿੰਘ ਸਿਹਤ ਅਫਸਰ ਸ਼ਾਮਲ ਹੋ ਗਏ। ਅੱਜ ਕੱਲ੍ਹ ਪਿੰਡਾਂ ਪਿੰਡਾਂ 'ਚ ਪ੍ਰਚਾਰ ਕਰ ਰਹੇ ਨੇ। ਅੱਜ ਨਿਊ ਚੰਡੀਗੜ੍ਹ ਇਲਾਕੇ ਦੇ ਪਿੰਡ ਤਕੀਵਰ ਦੇ ਵਿੱਚ ਪਹੁੰਚੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ। ਸਵਾਗਤ ਹੈ ਲਖਬੀਰ ਸਿੰਘ ਜੀ, ਜਦ ਤੁਸੀਂ ਅੱਜ ਸਾਡੇ ਇਲਾਕੇ 'ਚ ਪਹੁੰਚੇ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਤੁਹਾਡਾ ਵੀ, ਇਸ ਚੈਨਲ ਦਾ ਸ਼ੁਕਰੀਆ, ਤੁਸੀਂ ਮੈਨੂੰ ਇਹ ਮੌਕਾ ਦਿੱਤਾ, thanks ਤੁਹਾਡਾ।
ਅੱਜ ਤੁਸੀਂ ਸਰਕਾਰ ਦੀਆਂ ਮੈਂ ਦੇਖਿਆ ਅੰਦਰ ਨਾਕਾਮੀਆਂ ਗਿਣਾ ਰਹੇ ਸੀ ਆਮ ਆਦਮੀ ਪਾਰਟੀ ਦੀਆਂ ਕਿ ਯੁੱਧ ਨਸ਼ੇ ਵਿਰੁੱਧ ਫੇਲ ਹੋ ਚੁੱਕਿਆ ਹੈ ਜੀ, ਕੰਮ ਕੋਈ ਕੀਤਾ ਨਹੀਂ, ਇਹਨਾਂ ਦਾ ਖਜ਼ਾਨਾ ਖਾਲੀ ਹੈ, ਇਹਨਾਂ ਨੇ ਜਿਹੜੇ ਅਫਸਰ ਨੇ, ਮਹਿਕਮੇ ਦੇ ਅਧਿਕਾਰੀ ਨੇ, ਉਹਨਾਂ ਨੂੰ ਪੈਨਸ਼ਨਾਂ ਨਹੀਂ ਦਿੱਤੀਆਂ ਜੋ ਵਾਅਦੇ ਕੀਤੇ ਸੀ। ਪਰ ਸਰਕਾਰ ਕਹਿ ਰਹੀ ਹੈ ਕਿ ਸਾਢੇ ਤਿੰਨ ਸਾਲ ਹੋ ਗਏ, ਵਿਰੋਧੀਆਂ ਕੋਲ ਕੋਈ ਮੁੱਦਾ ਨਹੀਂ, ਜਾਣ ਬੁੱਝ ਕੇ ਸਾਨੂੰ ਭੰਡ ਰਹੇ ਨੇ, ਜਦ ਕਿ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਨਸ਼ੇ ਦੇ ਉੱਤੇ ਨਕੇਲ ਪਾ ਦਿੱਤੀ ਹੈ ਸਾਡੀ ਸਰਕਾਰ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਗੱਲ ਕੀਤੀ ਆ ਤੁਸੀਂ ਇਸ ਸਰਕਾਰ ਦੀ, ਇਸ ਸਰਕਾਰ ਦੇ ਜਿੰਨੇ ਮੁੱਦੇ ਵੀ ਤੁਸੀਂ ਚੱਕੇ ਆ, ਪ੍ਰਾਇਮਰੀਲੀ ਤਾਂ ਮੈਂ ਇਹ ਗੱਲ ਕਰਦਾ ਵੀ ਪੰਜਾਬ ਦੇ ਲੋਕ ਪੁਰਾਣੀਆਂ ਸਰਕਾਰਾਂ ਤੋਂ ਜੇ ਖਫਾ ਨਾ ਹੁੰਦੇ, ਨਿਰਾਸ਼ ਨਾ ਹੁੰਦੇ, ਤਾਂ ਇਹਨਾਂ ਨੂੰ ਮੌਕਾ ਵੀ ਨਹੀਂ ਸੀ ਦੇਣਾ, ਇਹਨਾਂ ਦੇ ਬਾਨਵੇਂ ਨਹੀਂ ਸੀ ਜਿਤਾਉਣੇ। ਇਦਾਂ ਦਾ ਵੱਡਾ ਮੈਂਡੇਟ ਅੱਜ ਤੱਕ ਕਿਸੇ ਨੂੰ ਨਹੀਂ ਮਿਲਿਆ। ਇੱਕ ਵੱਡਾ ਬਦਲਾਵ ਸੀ ਔਰ ਇੱਕ ਬੱਜੇ ਇਹ ਵੀ ਕਹਿੰਦੇ ਸੀ ਵੀ ਇੱਕ ਬਦਲਾਵ ਤੁਹਾਨੂੰ ਦੇਖਣ ਨੂੰ ਮਿਲੂਗਾ, ਉਸ ਬਦਲਾਵ ਨੂੰ ਮੈਂਡੇਟ ਦਿੱਤਾ ਗਿਆ। ਜਦ ਕਿ ਹੁਣ ਸਾਬਤ ਇਦਾਂ ਹੁੰਦਾ ਵੀ ਕੋਈ ਵਿਚਾਰਧਾਰਾ ਵਾਲੀ ਪਾਰਟੀ ਨਹੀਂ ਹੈਗੀ, ਇਹਦਾ ਕੋਈ ਕਨਸਟੀਟਿਊਸ਼ਨ ਨਹੀਂ ਹੈਗਾ, ਮਤਲਬ ਹਵਾ 'ਚ ਇੱਧਰੋਂ ਇੱਧਰੋਂ ਖਿਸਕੇ ਖੁਸਕੇ ਬੰਦੇ ਆ। ਜਿਹੜੀ ਗੱਲ ਜਿੱਥੋਂ ਤਾਈਂ ਤੁਸੀਂ ਕੀਤੀ ਹੈ ਵੀ ਇਦਾਂ ਦੀ ਗੱਲ ਨਸ਼ਿਆਂ ਦੇ, ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਕੀਤੀ, ਮੁਲਾਜ਼ਮਾਂ ਦੀ ਗੱਲ ਕੀਤੀ ਹੈ, ਹੋਰ ਕਿਸਾਨਾਂ ਦੇ ਮੁੱਦੇ ਆ, ਹਨਾ, ਕਿੰਨੇ ਮੁੱਦਿਆਂ ਤੇ ਦੇਖੋ, ਜਦੋਂ ਤੁਸੀਂ ਕਿਸੇ ਦੇ ਆਉਂਦੇ ਆ, ਤੁਸੀਂ ਕੁਛ ਨਾ ਕੁਛ ਕਹਿ ਕੇ ਤਾਂ ਆਉਂਦੇ ਹੀ ਹੋ ਨਾ ਲੋਕਾਂ 'ਚ, ਵਾਅਦੇ ਕਰਕੇ ਆਉਂਦੇ ਹੋ। ਵਾਅਦੇ ਕੀਤੇ ਗਏ, ਪਰ ਤੁਹਾਨੂੰ ਇੱਕ ਟੈਨਿਓਰ ਦੇਤਾ, ਤੁਹਾਨੂੰ ਰਾਜਗੱਦੀ ਤੇ ਬਿਠਾਤਾ, ਗੱਦੀ ਦੇਤੀ, ਤਾਂ ਗੱਦੀ ਦੇਣ ਤੋਂ ਬਾਅਦ ਕਰਨਾ ਕਿਹਨੇ ਸੀਗਾ? ਇਹਨਾਂ ਨੇ ਕਰਨਾ ਸੀ ਨਾ। ਹੁਣ ਇਹ ਕਹਿੰਦੇ ਲੋਕਾਂ ਕੋਲ ਕੋਈ ਮੁੱਦੇ ਨਹੀਂ ਹੈਗੇ। ਜੇ ਲੋਕਾਂ ਕੋਲ ਮੁੱਦੇ ਨਹੀਂ ਹੁੰਦੇ, ਤੁਹਾਡੇ ਨਿੱਤ ਦਿਹਾੜੇ ਐਮਐਲਏਜ਼ ਨੂੰ ਲੋਕੀ ਘੇਰਨ ਲੱਗ ਪਏ, ਔਰ ਉਹ ਗੱਲ ਕਿਸੇ ਦੀ ਨਹੀਂ ਹੈਗੀ। ਤੇ ਜੀ ਇਹ ਜਿਹੜੀ ਮੁੱਦਾ ਹੈ ਨਾ, ਇਹਨਾਂ ਨੇ ਲੋਕਾਂ ਨੂੰ ਸਿਖਾਇਆ ਸੀ ਪਹਿਲਾਂ। ਇਹਨਾਂ ਨੂੰ ਲੋਕਾਂ ਨੂੰ ਕਿਹਾ, ਅਗਰ ਐਮਐਲਏ ਤੁਹਾਡੀ ਗੱਲ ਨਹੀਂ ਸੁਣਦਾ, ਤੁਹਾਡੀ ਤੁਹਾਡਾ ਕਿਹਾ ਕੋਈ ਵਾਅਦਾ ਕਰਕੇ ਝੂਠਾ ਤੁਹਾਡੇ ਤੇ ਪੂਰੀ ਨਹੀਂ ਕਰਦਾ ਵਾਅਦਾ ਆਪਣਾ, ਤੇ ਤੁਹਾਡੇ 'ਚ ਅਗਰ ਉਹ ਆਉਂਦਾ ਹੈ ਦੁਬਾਰਾ ਤਾਂ ਉਹਨੂੰ ਘੇਰੋ, ਉਹਨੂੰ ਪੁੱਛੋ। ਹੋਇਆ ਕੀ? ਲੋਕੀ ਘੇਰਨ ਲੱਗ ਪਏ, ਫਿਰ ਲੋਕੀ ਸਿੱਖ ਗਏ। ਇਹਨਾਂ ਨੇ ਲੋਕਾਂ ਨੂੰ ਸਿਖਾਤਾ ਵੀ ਇਦਾਂ ਕਰਿਓ। ਫਿਰ ਹੁਣ ਇਹਨਾਂ ਨੂੰ ਜਵਾਬ ਕਿਉਂ ਨਹੀਂ ਆਉਂਦਾ? ਸਵਾਦ ਤਾਂ ਤਾਂ ਸੀਗਾ ਵੀ ਜਿਹੜੇ ਵੀ ਮੁੱਦੇ ਤੇ, ਹੁਣ ਮੈਨੂੰ ਇੱਕ ਗੱਲ ਦੱਸੋ, ਮੈਂ ਤੁਹਾਡੇ ਇਸ ਮੁਹਾਜ਼ ਤੋਂ ਸੀਐਮ ਸਾਹਿਬ ਨੂੰ ਗੱਲ ਪੁੱਛਣੀ ਚਾਹੁੰਦਾ ਵੀ ਮੁੱਖ ਮੰਤਰੀ ਸਾਹਿਬ, ਇੱਕ ਗੱਲ ਦੱਸੋ ਤੇ ਤੁਸੀਂ ਓਲਡ ਪੈਨਸ਼ਨ ਸਕੀਮ ਦੇ ਲੋਕਾਂ ਨੂੰ ਦਿੱਤੀ ਸੀ ਨਾ, ਮੁਲਾਜ਼ਮਾਂ ਨੂੰ ਦਿੱਤੀ ਸੀ ਨਾ, ਦੋ ਹਜ਼ਾਰ ਚਾਰ ਤੋਂ ਬਾਅਦ ਬੰਦ ਹੋ ਗਈ ਸੀ ਉਹ। ਤੁਸੀਂ ਵੀਡੀਓ ਦਿਖਾਈ, ਦੀਵਾਲੀ ਦਾ ਗਿਫਟ ਦਿੱਤਾ, ਅਸੀਂ ਵੀਡੀਓ ਦੇਖੀਆਂ, ਸਭ ਨੇ ਦੇਖੀਆਂ। ਕਿੱਥੇ ਆ ਓਲਡ ਪੈਨਸ਼ਨ? ਦੱਸ ਦੇਣ ਨਾ, ਜਵਾਬ ਦੇ ਆਨਸਰੇਬਲ ਨਹੀਂ ਹੈਗੇ ਸੀਐਮ ਸਾਹਿਬ? ਲੋਕਾਂ ਨੇ ਜਿਹੜੇ ਬਾਨਵੇਂ ਤਾਂ ਹੁਣ ਪਚਾਨਵੇਂ ਦਾ ਨੁਮਾਇੰਦਾ ਹੋਵੇ, ਕੀ ਉਹ ਜਵਾਬਦੇਹ ਨਹੀਂ ਹੈਗਾ? ਅਸੀਂ ਕੀ ਲੈਣਾ, ਤੁਸੀਂ ਦੀਵਾਲੀ ਦੇ ਗਣਤੰਤਰ ਦਿਵਸ ਤੇ ਕਹੋ ਸਾਡੇ ਘਰ ਖੁਸ਼ੀ ਆਉਣ ਵਾਲੀ ਆ। ਇਸ ਗੱਲ ਨਾਲ ਯਾਰ ਇਹ ਤਾਂ ਪਰਸਨਲ ਫੈਮਿਲੀ ਮੈਟਰ ਹੈ ਤੁਹਾਡਾ, ਸਾਡਾ ਇਹਦੇ ਨਾਲ ਕੋਈ ਨਹੀਂ। ਜੇ ਕੋਈ ਸ਼ਾਮ ਨੂੰ ਪੈਗ ਸ਼ੈਗ ਵੀ ਲਾਉਂਦਾ ਹੋਵੇ, ਸਾਡਾ ਉਹ ਵੀ ਮੁੱਦਾ ਨਹੀਂ ਹੈਗਾ। ਸਾਡਾ ਤਾਂ ਮੁੱਗਾ ਮੁੱਦਾ ਇਹ ਹੈ ਵੀ ਪੰਜਾਬ ਵਿੱਚੋਂ ਜਿਹੜੀਆਂ ਮਾਵਾਂ ਦੇ ਪੁੱਤ ਰੁਲ ਰਹੇ ਆ, ਉਹ ਨਸ਼ਿਆਂ ਦੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕੀਤਾ, ਉਹਦੇ ਵਿੱਚ ਮੈਂ ਇੱਕ ਗੱਲ ਫੀਲ ਕਰਦਾ ਵੀ ਜੇ ਤਾਂ ਨਸ਼ੇ ਪਹਿਲੀ ਸਰਕਾਰਾਂ ਨੇ ਦਿੱਤੇ ਤੁਹਾਡੇ ਮੁਤਾਬਕ ਸਰਕਾਰ
ਨਹੀਂ, ਸਰਕਾਰ ਤਾਂ ਕਹਿ ਰਹੀ ਹੈ ਕਿ ਤੁਹਾਡੇ ਕੀ ਪਿਛਲੀ ਸਰਕਾਰ ਦੇ ਐਮਐਲਏ ਮੰਤਰੀ ਸ਼ਾਮਲ ਸੀ, ਤਾਂ ਕਰਕੇ ਹੀ ਉਹਨਾਂ ਨੇ ਨਸ਼ਾ ਇਹ ਪੰਜਾਬ 'ਚ ਪਰੋਸਿਆ, ਤਾਂ ਕਰਕੇ ਨੌਜਵਾਨ ਲੱਗੇ ਸਾਡੇ।
ਹੁਣ ਹੁੰਦਾ ਹੁੰਦਾ ਕਿੱਦਾਂ ਆ ਵੀ ਜੇ ਆਪਾਂ ਕਹੀਏ ਵੀ ਇਹ ਸ਼ਾਮਲ ਸੀਗੀਆਂ ਸਰਕਾਰਾਂ, ਉਹਨਾਂ ਦੇ ਐਮਐਲਏ ਸ਼ਾਮਲ ਸੀ, ਤਾਂ ਫਿਰ ਪੁਖਤਾ ਸਬੂਤਾਂ ਦੇ ਆਧਾਰ ਤੇ ਗਲਤ ਗੱਲ ਕਰਨੀ ਚਾਹੀਦੀ ਇਹਨਾਂ ਨੂੰ। ਜੇ ਪੁਖਤਾ ਸਬੂਤ ਇਹਨਾਂ ਕੋਲ ਉਪਲਬਧ ਹੈਗੇ ਆ ਹਨਾ, ਤਾਂ ਫਿਰ ਲੀਗਲ ਕਾਰਵਾਈ ਹੋ ਜਾਣੀ ਚਾਹੀਦੀ, ਉਹਨਾਂ ਨੂੰ ਠੋਕ ਕੇ ਅੰਦਰ ਦੇ ਦਿੰਦੇ। ਫਿਰ ਕਿਉਂ ਨਹੀਂ ਅੱਜ ਤੱਕ ਕੋਈ ਐਮਐਲਏ ਵੱਡੇ ਕੱਦਾਵਰ ਨੇਤਰ ਕਿਉਂ ਨਹੀਂ ਅੰਦਰ ਕਰ ਦਿੱਤੇ? ਜੇ ਕਰ ਦਿੱਤੇ ਤਾਂ ਬਾਹਰ ਆਏ, ਜ਼ਮਾਨਤਾਂ ਵੀ ਹੋਈਆਂ, ਸਭ ਕੁਝ ਹੋ ਰਿਹਾ। ਸੋ ਜਿੱਥੋਂ ਜੇ ਇਹਨਾਂ ਦੇ ਮੰਤਰੀ ਇਨਵੋਲਵ ਹੈ, ਇਹਨਾਂ ਦੇ ਖੁਦ ਦੇ ਮੰਨ ਲਓ ਇਨਵੋਲਵ ਹੈ, ਕਿਉਂਕਿ ਹੁਣ ਵੀ ਤਾਂ ਨਸ਼ਾ ਚੱਲੀ ਜਾਂਦਾ, ਢਾਈ ਤਿੰਨ ਸਾਲ ਬਾਅਦ ਚੇਤਾ ਆਇਆ, ਹੁਣ ਤਾਂ ਬਹੁਤ ਥੋੜਾ ਪੀਰੀਅਡ ਇਹਨਾਂ ਕੋਲ ਰਹਿ ਗਿਆ, ਡੇਢ ਪੌਣੇ ਦੋ ਸਾਲ ਰਹਿ ਗਏ ਆ, ਤੇ ਹੁਣ ਤਾਂ ਹੱਥਾਂ ਪੈਰਾਂ ਦੀਆਂ ਪੈ ਜਾਣੀਆਂ। ਹੋਰ ਥੋੜਾ ਚਿਰ ਇਹਨਾਂ ਨੂੰ ਇਹਨਾਂ ਨੂੰ ਤਾਂ ਮੁੱਦਾ ਹੀ ਨਹੀਂ ਰਹਿ ਜਾਣਾ ਇਹ ਸਰਕਾਰ ਜਿਤਾਉਣ। ਇਹਨਾਂ ਨੂੰ ਤਾਂ ਦੇਖਿਓ ਚੰਦਰਕਾਂਤਾ ਸੀਰੀਅਲ ਵਾਂਗ ਕਨਫਿਊਜ਼ ਜਿਹਾ ਹੋ ਜਾਣਾ ਵੀ ਕੀ ਕੀ ਕਰੀਏ ਕੀ ਹੁਣ ਇਹਨਾਂ ਨੂੰ। ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਕਿਸੇ ਵੀ ਮੁੱਦੇ ਤੇ, ਚਾਹੇ ਉਹ ਨਸ਼ਿਆਂ ਦੀ ਆ, ਆਪ ਦੇ ਐਮਐਲਏ ਜੇ ਕਿਤੇ ਵੀ ਉਹ ਇਨਵੋਲਵ ਹੈ, ਤਕੜੀ ਲੀਗਲ ਕਾਰਵਾਈ ਹੋਣੀ ਚਾਹੀਦੀ ਆ, ਰਾਤੋਂ ਰਾਤ ਹੋਣੀ ਚਾਹੀਦੀ ਉਹਨਾਂ ਤੇ। ਹੋ ਕੀ ਰਿਹਾ ਉਲਟਾ? ਇਹਨਾਂ ਦੇ ਆਪਣੇ ਐਮਐਲਏ ਸ਼ੁਰੂਆਤੀ ਦੌਰ 'ਚ ਇੱਕ ਜਿੱਦਾਂ ਦਿਖਾਵੇ ਲਈ ਇੱਕ ਸਿਹਤ ਮੰਤਰੀ ਸਿੰਗਲਾ ਸਾਹਿਬ, ਉਹਨਾਂ ਨੂੰ ਫੜ ਕੇ ਇਹਨਾਂ ਨੇ ਉੱਤੇ ਕਾਰਵਾਈ ਕਰ ਦਿੱਤੀ ਵੀ ਕਮਿਸ਼ਨ ਖਾਣ ਦੇ ਚੱਕਰ 'ਚ, ਵੀ ਮੇਰੇ ਕੋਲ ਪੁਖਤਾ ਸਬੂਤ ਹੈ, ਕਾਰਵਾਈ ਕਰਤੀ। ਉਹ ਅੱਜ ਤਾਈਂ ਨਹੀਂ ਉਹਨੂੰ ਮੰਤਰੀ ਲਿਆ ਜਾਂ ਕੁਝ ਲਿਆ।
ਇਹਨਾਂ ਨੇ ਆਮ- ਜਿਹੜਾ ਰਮਨ ਅਰੋੜੇ ਨੂੰ ਵੀ ਕਾਰਵਾਈ ਕਰਤੀ, ਉਹ ਕਹਿੰਦਾ ਕਿ ਇਹ ਵੀ ਵਿੱਚੋਂ ਕਮਿਸ਼ਨਾਂ ਮੰਗਦਾ ਸੀ, ਨੋਟਿਸ ਭੇਜਦਾ ਸੀ ਜਾਰੀ ਕਰਕੇ।
ਉਹਦੇ ਤੇ ਵੀ ਹੋ ਗਏ। ਮਤਲਬ ਕਹਿਣ ਦਾ ਵੀ ਉਹ ਜਿਹੜਾ, ਫਿਰ ਇੱਕ ਗੱਲ ਦੱਸੋ, ਜੇ ਤੁਸੀਂ ਕੱਟੜ ਇਮਾਨਦਾਰ ਹੋ, ਤੇ ਸਿਰਫ ਉਹਨੂੰ ਹਟਾਉਣਾ ਮਕਸਦ ਨਹੀਂ ਇਕੱਲਾ ਹੁੰਦਾ ਮੰਤਰੀ ਪਦ ਤੋਂ, ਉਹਨੂੰ ਪਾਰਟੀ ਚੋਂ ਵੀ ਕੱਢ ਦਿੱਤਾ ਜਾਣਾ ਚਾਹੀਦਾ। ਫਿਰ ਉਹ ਬੰਦਾ ਜਿਹੜਾ ਉਹਨੂੰ ਆਮ, ਫਿਰ ਤੁਸੀਂ ਉਹਦੇ ਮੇਰਾ ਖਿਆਲ ਹੈ ਸ਼ਾਮਲ ਵੀ ਨਾ ਹੋ। ਸਾਰਾ ਉਹਦੇ ਠੁਮਕੇ ਲਾ ਲਾ ਕੇ ਨੱਚਦੇ ਸੀਗੇ ਉਹਨਾਂ ਦੇ ਵਿਆਹਾਂ 'ਚ ਇਹ ਲੋਕ, ਇਹਨਾਂ ਦੇ ਮੰਤਰੀ ਜਿਹੜੇ ਸਿੰਗਲਾ ਸਾਹਿਬ ਦੇ ਸ਼ਾਦੀਆਂ 'ਚ, ਘਰਾਂ 'ਚ, ਘਰ 'ਚ। ਤੇ ਤੁਸੀਂ ਫਿਰ ਕਿੱਦਾਂ ਸਾਬਤ ਕਰਦੇ ਹੋ ਵੀ ਤੁਸੀਂ ਕੱਟੜ ਇਮਾਨਦਾਰ ਹੋ? ਕਿਵੇਂ ਪੰਜਾਬੀ ਇਸ ਗੱਲ ਨੂੰ ਮੰਨ ਲੈਣ ਵੀ ਤੁਸੀਂ ਜ਼ੀਰੋ ਟੋਲਰੈਂਸ ਹੈ? ਕਿਵੇਂ ਪੰਜਾਬੀ ਮੰਨ ਲੈਣ ਵੀ ਜ਼ੀਰੋ ਟੋਲਰੈਂਸ ਕਰਪਸ਼ਨ ਪ੍ਰਤੀ ਹੈ, ਤੁਹਾਡੀ ਨਸ਼ਿਆਂ ਪ੍ਰਤੀ ਹੈ? ਟਰਾਂਸਪੇਰੈਂਸੀ ਚਾਹੀਦੀ, ਪਾਰਦਰਸ਼ਤਾ ਚਾਹੀਦੀ ਔਰ ਬਿਲਕੁਲ ਐਦਾਂ ਹੋਣਾ ਚਾਹੀਦਾ ਨਜ਼ਰ ਇੱਕ ਫੋਕਸ ਵੀ ਚਾਹੇ ਤੁਸੀਂ ਮੁੜ ਕੇ ਆਓ ਚਾਹੇ ਨਾ ਆਓ। ਪੰਜਾਬੀਆਂ ਨੂੰ ਕਹਿੰਦੇ, ਆਪਦੇ ਐਮਐਲਏ ਜਿਹੜੇ ਸ਼ੇਅਰ ਵਿੱਚ ਸ਼ੇਅਰ ਆ ਜਿਹਨਾਂ ਦਾ ਸਰਕਾਰ 'ਚ, ਉਹਨਾਂ ਨੂੰ ਵੀ ਕਹਿੰਦੇ ਵੀ ਠੋਕੇ ਜਾਣੇ ਆ, ਵੀ ਸਰਕਾਰ ਦਾ ਮੁੱਦਾ ਨਹੀਂ, ਅਸੀਂ ਲੋਕਾਂ ਨੂੰ ਜਵਾਬਦੇਹ ਆ, ਲੋਕਾਂ ਦੇ ਵਿੱਚ ਜਾਣਾ, ਅਸੀਂ ਨਹੀਂ ਬਖਸ਼ਣਾ ਕਿਸੇ ਨੂੰ। ਜੇਕਰ
ਪਰ ਹੁਣ ਪ- ਪੁਲਿਸ ਵੱਲੋਂ ਵੀ ਕੱਲ੍ਹ ਦਾਅਵੇ ਕੀਤੇ ਨੇ ਕਿ ਅਸੀਂ ਇੰਨੇ ਹਜ਼ਾਰ ਤਸਕਰ ਫੜ ਲਏ, ਇੰਨਾ ਅਸੀਂ ਨਸ਼ਾ ਬਰਾਮਦ ਕੀਤਾ ਹੈ ਕਿ ਪੰਜਾਬ ਹੁਣ ਬਿਲਕੁਲ ਨਸ਼ਾ ਮੁਕਤ, ਪੰਜਾਬ ਦਾ ਨਾਮ ਹੁਣ ਸ਼ਾਮਲ ਹੋਏਗਾ ਪੰਜਾਬ ਦਾ। ਪਰ ਦੂਜੇ ਪਾਸੇ ਕਿਵੇਂ ਲੱਗਦਾ ਕਿ ਪੁਲਿਸ ਦੀਆਂ ਜਿਹੜੀ ਕਾਰਵਾਈਆਂ ਕੀਤੀਆਂ, ਉਸ ਤੋਂ ਕਿੰਨੇ ਕੁ ਲੋਕ ਸੰਤੁਸ਼ਟ ਸੰਤੁਸ਼ਟ ਨੇ ਕਿ ਜਾਂ ਇਸ ਤਰੀਕੇ?
ਉਹ ਮੇਰੇ ਵੀਰ H one H N one channel ਵਾਲਿਓ, ਤੁਸੀਂ ਦੱਸ ਦਿਓ, ਤੁਸੀਂ ਮੈਂ ਕਹਿੰਦਾ ਕਿਸੇ ਨੂੰ ਪੁੱਛ ਲਓ ਪਿੰਡ 'ਚ, ਲੈ ਜਾਓ ਮਾਈਕ I D ਲੈ ਕੇ ਲੋਕਾਂ 'ਚ ਬਾਜ਼ਾਰ 'ਚ ਚੱਲ ਜਾਓ, ਲੋਕੀ ਦੱਸ ਦੇਣਗੇ ਵੀ ਨਸ਼ਾ ਖਤਮ ਹੋਇਆ, ਥੱਲੇ ਆਇਆ ਗ੍ਰਾਫ, ਪੁੱਛ ਲਓ ਜਾ ਕੇ, ਕੋਈ ਨਸ਼ਾ ਨਹੀਂ ਖਤਮ ਹੋਇਆ। ਨਵਾਂ ਸ਼ਹਿਰ 'ਚ ਇੱਕ ਪਿੰਡ 'ਚ ਸ਼ੁਰੂਆਤ ਕਾਰਵਾਈ ਕੀਤੀ, ਫੋਰਸ ਉੱਥੇ ਲਾ ਦਿੱਤੀ ਗਈ। ਇਹ ਇਹ ਚੀਜ਼ਾਂ ਜਿਹੜੀਆਂ ਨਾ, ਇਹ ਸਿਰਫ ਇੱਕ ਨਾਟਕ ਹੈ। ਔਰ ਇੱਥੋਂ ਤੱਕ ਵੀ ਜੇ ਮੀਡੀਆ, ਬਹੁਤ ਸਾਰੀ ਜਗ੍ਹਾ ਤੇ ਮੈਨੂੰ ਬਿਲਕੁਲ ਕਲੀਅਰ ਪਤਾ ਹੈ ਵੀ ਮੀਡੀਆ ਜੇ ਕੋਈ ਡੈਥ ਹੋ ਜਾਂਦੀ ਨਾ ਓਵਰਡੋਜ਼ ਨਸ਼ੇ ਨਾਲ ਨਸ਼ੇ ਨਾਲ ਤਾਂ ਜਾ ਕੇ ਮਜਬੂਰ ਕੀਤਾ ਜਾਂਦਾ, ਉਹ ਮੀਡੀਆ ਤੇ ਵੀ ਉਹਨੂੰ ਸਨੱਬ ਕੀਤਾ ਜਾਂਦਾ ਵੀ ਜੇ ਘਰ ਦੇ ਇਹ ਸਟੇਟਮੈਂਟ ਦਿੰਦੇ ਆ ਵੀ ਸਾਡਾ ਬੱਚਾ ਓਵਰਡੋਜ਼ ਨਾਲ ਮਰਿਆ, ਨਸ਼ੇ ਨਾਲ ਮਰਿਆ, ਤਾਂ ਕਹਿਣਗੇ ਉਹ ਤਾਂ ਬਿਮਾਰ ਸੀਗਾ, ਬੜੇ ਲੰਬੇ ਸਮੇਂ ਤੋਂ ਦੌਰਾ ਪੈਂਦਾ ਸੀ ਉਹਨੂੰ, ਵੀ ਇਦਾਂ ਦੀ ਸਟੇਟਮੈਂਟ ਨਹੀਂ ਦੇਣੀ। ਮੈਨੀਪੂਲੇਟਡ ਚੀਜ਼ਾਂ ਨਹੀਂ ਚਾਹੀਦੀਆਂ, ਜੋ ਫੈਕਟ ਆ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ। ਲੁਕਾਉਣ ਨਾਲ ਤੁਸੀਂ ਚੀਜ਼ਾਂ ਲੁਕਾਉਣ ਨਾਲ ਇਹ ਦੱਸੋ ਨਸ਼ਾ ਖਤਮ ਹੋ ਗਿਆ ਪੰਜਾਬ 'ਚ, ਇਦਾਂ ਹੋ ਗਿਆ, ਇਦਾਂ ਨਹੀਂ ਹੋਣਾ ਚਾਹੀਦਾ। ਪ੍ਰੈਕਟੀਕਲ ਚੀਜ਼ਾਂ ਜਿਹੜੀ ਫੈਕਟ ਹੈ ਸਾਹਮਣੇ, ਇਨ ਵਿਟਰੋ ਖਤਮ ਹੋਣਾ ਚਾਹੀਦਾ, ਇਨ ਵਾਈਵੋ ਨਹੀਂ ਖਤਮ ਹੋਣਾ ਚਾਹੀਦਾ, ਚੀਜ਼ਾਂ ਇਨ ਵਿਟਰੋ ਖਤਮ ਹੋਣੀ ਚਾਹੀਦੀ। ਜਿਹੜੀ ਗੱਲ ਜਿੱਥੋਂ ਤਾਈਂ ਨਸ਼ਿਆਂ ਦੀ ਆ, ਮੈਂ ਤੁਸੀਂ ਹੁਣ ਕਰਪਸ਼ਨ ਦੀ ਵੀ ਮੈਂ ਗੱਲ ਇੱਥੇ ਕਰਨੀ ਆ ਵੀ ਜੇ ਇਹਨਾਂ ਦੇ ਐਮ ਐਲ ਏ ਤੁਹਾਡੇ ਜਿੱਥੇ ਖੜੇ ਆ, ਇੱਥੋਂ ਦੇ ਐਮ ਐਲ ਏ ਜਿਹੜੇ ਆ, ਮੈਡਮ ਸਾਡੇ Anmol Gagan ਮਾਨ, ਉਹਨਾਂ ਨੇ ਕਿਹਾ ਸੀ ਚੁਟਕੀ 'ਚ ਵੀ ਐਮ ਐਸ ਪੀ ਜੇ ਸਰਕਾਰ ਆ ਗਈ ਤਾਂ ਕਿਸਾਨਾਂ ਨੂੰ ਦੇ ਦਾਂਗੇ। ਮੇਰੀ ਭੈਣ ਉਸ ਗੱਲ ਦਾ ਜਵਾਬ ਦੇ ਦੇਣ ਵੀ ਐਮ ਐਸ ਪੀ ਕਿੱਦਾਂ ਦੇ ਦੂੰਗੇ? ਕਿੰਨੀ
ਉਹ ਜਵਾਬ ਦਿੱਤਾ ਸੀ, ਕਹਿੰਦਾ ਸਮੇਂ ਨਾਲ ਥੋੜ੍ਹਾ ਜਿਹਾ ਸਮਝ ਆਉਂਦੀ ਹੈ, ਚਲੋ ਉਸ ਸਮੇਂ ਅਸੀਂ ਸੱਤਾ ਦੇ ਵਿੱਚ ਨਹੀਂ ਸੀ ਜਾਂ ਫਿਰ ਸੱਤਾ ਦੀ ਸਮਝ ਨਹੀਂ ਸੀ, ਤਾਂ ਕਰਕੇ ਅਸੀਂ ਇੱਕ ਗੱਲ ਕਹਿ ਬੈਠੇ। ਚਲੋ
ਕਹਿ ਬੈਠੇ ਨਾ, ਪਰ ਲੋਕਾਂ ਨੇ ਤਾਂ ਮੈਂਡੇਟ ਇਸ ਕਰਕੇ ਦਿੱਤਾ ਨਾ, ਇਮੋਸ਼ਨਲ ਹੋ ਕੇ ਦਿੱਤਾ ਨਾ, ਚਾਹੇ ਉਹ ਯੁੱਧ ਨਸ਼ਿਆਂ ਦਾ, ਚਾਹੇ ਲੋਕਾਂ ਨੂੰ ਔਰਤਾਂ ਨੂੰ ਹਜ਼ਾਰ ਰੁਪਏ ਦੀ ਗੱਲ ਹੋ ਗਈ, ਤਾਂ ਵੀ ਲੋਕਾਂ ਨੇ ਆਫਟਰ ਆਲ ਤਾਂ ਦਿੱਤਾ ਮੈਂਡੇਟ, ਤਾਂ ਕਿਸੇ ਕਾਰਨ ਦਿੱਤਾ ਨਾ। ਉਹ ਗੱਲ ਤਾਂ ਇਹ ਨਹੀਂ। ਤਾਂ ਫਿਰ ਜੇ ਤੁਹਾਡੇ ਤੋਂ ਕਿਤੇ ਗਲਤੀ ਹੋ ਗਈ ਨਾ, ਗੁਸਤਾਖੀ ਹੋ ਗਈ, ਮੰਨ ਲਓ ਵੀ ਤੁਹਾਨੂੰ ਪਤਾ ਨਹੀਂ ਸੀ, ਨੌਲੇਜ ਘਾਟ ਸੀ, ਨੌਲੇਜ ਤਾਂ ਕਈ ਗੱਲਾਂ ਦੀ ਘਾਟ ਇਹਨਾਂ ਨੂੰ। ਇਹ ਤਾਂ ਕਹਿੰਦੇ ਰਾਵੀ ਤੋਂ ਪਰੇ, ਮੰਤਰੀ ਸਾਹਿਬ ਕਹਿੰਦੇ ਰਾਵੀ ਤੋਂ ਪਰੇ ਦੇ ਲੋਕਾਂ ਨੂੰ ਬਿਜਲੀ ਦੇ ਕਨੈਕਸ਼ਨ ਮਿਲਣੇ ਚਾਹੀਦੇ ਮੋਟਰਾਂ ਦੇ, ਉਹ ਵੀ ਰਾਵੀ ਤੋਂ ਪਰੇ ਕਿਹਨੂੰ ਦੇਣਾ ਕਨੈਕਸ਼ਨ? ਫਿਰ ਤੁਸੀਂ ਦੇਖੋ ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਸਟੈਚੂ ਲਾ ਕੇ, ਪੋਸਟਰ ਲਾ ਕੇ ਹਰ ਦਫ਼ਤਰ ਵਿੱਚ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਲਾ ਕੇ, ਕਿਸਾਨਾਂ ਦਾ ਜਿਹੜਾ ਉਹ ਚਾਹੇ ਉਹ ਠੀਕਰੀ ਬਾਰਡਰ ਜਾਂ ਉੱਥੇ ਸੀਗਾ ਖਨੌੜੀ ਖਨੌੜੀ ਤੇ ਤੇ ਉੱਥੇ ਸ਼ੰਭੂ ਬਾਰਡਰ ਤੇ ਖਨੌੜੀ ਬਾਰਡਰ, ਜੇ ਉੱਥੇ ਇਹਨਾਂ ਨੇ ਉਹਨਾਂ ਦੇ ਵੱਡੇ ਲੀਡਰਾਂ ਨੂੰ, ਇੱਕ ਗੱਲ ਦੱਸੋ ਵੀ ਜੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਲੈਂਦੇ ਆ, ਤੇ ਜਿਹੜੇ ਉਹ ਉੱਥੇ ਨੇਤਾ ਸੀ ਵੱਡੇ ਲਿਆ ਕੇ ਚੰਡੀਗੜ੍ਹ ਉਹਨਾਂ ਨਾਲ ਮੀਟਿੰਗ ਸ਼ੁਰੂ ਕਰ ਲਈ, ਤਾਂ ਜਿਹੜੇ ਹਜ਼ਾਰਾਂ ਦੀ ਗਿਣਤੀ 'ਚ ਪੁਲਿਸ ਲਾ ਕੇ ਤਾਂ ਉੱਥੇ ਬਾਰਡਰ ਸ਼ੰਭੂ ਬਾਰਡਰ ਤੇ ਉਹਨਾਂ ਦੇ ਖਨੌੜੀ ਬਾਰਡਰ ਤੇ ਵੀ ਤੇ ਉਹਨਾਂ ਦੀ ਹਟਾ ਦਿੱਤਾ ਗਿਆ, ਉਹਨਾਂ ਨੂੰ ਡਿਸਪਰਸ ਕਰਤਾ ਗਿਆ, ਔਰ ਟਰਾਲੀਆਂ ਜਿਹੜੀਆਂ ਇਹਨਾਂ ਦੇ ਬੰਦੇ ਝਾੜੂ ਵਾਲੇ ਹੀ ਚੱਕ ਕੇ ਲੈ ਗਏ ਉਹਨਾਂ ਦੀਆਂ।
ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ।
ਤੋਂ ਜਿਹੜਾ ਇਹ ਕਿਸਾਨਾਂ ਦੇ ਖੈਰ ਖੁਆਹ ਇਹਨਾਂ ਨੂੰ ਕਿੱਦਾਂ ਮੰਨ ਲਈਏ? ਹੁਣ ਉਹ ਕਿਸਾਨ ਕਦੀ ਮੰਨਣਗੇ ਵੀ ਇਹ ਸਰਕਾਰ ਸਾਡੀ ਵਫਾਦਾਰ, ਸਾਡੀ ਫੇਵਰ ਦੀ ਸੀਗੀ? ਜੇ ਇੱਕ ਐਮ ਐਲ ਏ ਇਹ ਕਹਿੰਦਾ, ਇਹਨਾਂ ਨੇ ਕਿਹਾ ਸੀ ਡਿਪਟੀ ਸੀਐਮ ਲਾ ਦੇਣਾ, ਹੁਣ ਹੋ ਸਕਦਾ ਇਹ ਡਿਪਟੀ ਸੀਐਮ ਲਾ ਵੀ ਦੇਣ ਕਿਉਂਕਿ ਉਹਨਾਂ ਨੂੰ ਪਤਾ ਗੱਲ ਬਹੁਤ ਹਾਈਲਾਈਟ ਹੋ ਗਈ ਆ। ਐਮਐਲਏ ਜੇ ਦਲਿਤ ਐਮਐਲਏ, ਐਸਸੀ ਐਮਐਲਏ ਇਹ ਪੁੱਛ ਲੈਂਦਾ ਖੜਾ ਹੋ ਕੇ ਆਦਮਪੁਰ ਤੋਂ, ਤੇ ਉਹ ਕਹਿੰਦੇ ਆ ਵੀ ਦੱਸੋ ਤੁਸੀਂ ਭਈ ਡਿਪਟੀ ਸੀਐਮ ਕਿਉਂ ਨਹੀਂ ਲਾਇਆ, ਤੁਹਾਨੂੰ ਦੋ ਸਾਲ ਹੋ ਗਏ। ਤੇ ਤੁਹਾਨੂੰ ਪਤਾ ਸੀਐਮ ਸਾਹਿਬ ਦੀ ਸਟੇਟਮੈਂਟ ਸੀ, ਮੈਂ ਇਕੱਲੇ ਇਕੱਲੇ ਵਾਅਦੇ ਗਿਣ ਰਿਹਾ ਵੀ ਇਹ ਕਹਿੰਦੇ ਨਾ ਵੀ ਲੋਕਾਂ ਕੋਲ ਮੁੱਦੇ ਨਹੀਂ ਹੈਗੇ। ਮੁੱਦਾ ਨਹੀਂ ਇਹ ਹੈਗਾ ਵੀ ਇੱਕ ਦਲਿਤ ਬੰਦਾ ਜਿਹੜਾ ਇਹ ਕਹਿੰਦਾ ਵੀ ਯਾਰ ਤੁਸੀਂ ਡਿਪਟੀ ਸੀਐਮ ਲਾਉਣਾ ਸੀ, ਲਾਇਆ ਨਹੀਂ ਸਾਡਾ ਦਲਿਤਾਂ ਦਾ, ਤੁਸੀਂ ਕਿਹਾ ਸੀ ਲਾਵਾਂਗੇ, ਹਨਾ? ਕਾਂਗਰਸ ਸਰਕਾਰ ਨੇ ਤਾਂ ਸੀਐਮ ਵੀ ਲਾਤਾ ਫਿਰ ਉਹਨਾਂ ਦਾ, ਦਲਿਤ ਸੀਐਮ ਲਾਤਾ ਚੰਨੀ ਜੀ ਨੂੰ। ਮੈਂ ਉਹ ਉਹਦੇ ਤੇ ਇਹਨਾਂ ਨੇ ਕੀ ਕਿਹਾ ਸੀਐਮ ਸਾਹਿਬ ਨੇ? ਉਹਨੂੰ ਕਿਹਾ ਜੁੱਤੀ ਸੰਘਾਓ ਇਹਨੂੰ ਐਮਐਲਏ ਨੂੰ ਵੀ ਇਹਨੂੰ ਦੌਰਾ ਪੈ ਗਿਆ। ਯਾਰ ਦੌਰਾ ਪੈਣ ਦੀ ਗੱਲ ਕਿੱਦਾਂ? ਤੁਹਾਨੂੰ ਰਿਮਾਈਂਡ ਕਰਾ ਰਿਹਾ, ਤੁਹਾਡਾ ਵਾਅਦਾ ਰਿਮਾਈਂਡ ਕਰ ਰਿਹਾ, ਝੂਠਾ ਵਾਅਦਾ ਤੁਹਾਡਾ, ਉਹ ਤੁਹਾਡੇ ਫੇਵਰ 'ਚ ਵੀ ਹੈ ਵੀ ਤੁਸੀਂ ਵਾਅਦਾ ਕਰ ਲਓਗੇ ਪੂਰਾ, ਹੁਣ ਤੁਹਾਨੂੰ ਮੈਂ ਯਾਦ ਕਰਾਉਣਾ, ਤੁਸੀਂ ਲੋਕਾਂ 'ਚ ਜਾਣ ਜੋਗੇ ਹੋ ਜਾਓਗੇ। ਸੋ ਵਿਚਾਰੇ ਜੇ ਬਣ ਕੇ ਸਰਕਾਰ ਬਣਾਈ ਇਹਨਾਂ ਨੇ ਵੀਰ ਜੀ, ਵਿਚਾਰੇ ਜੇ ਬਣ ਕੇ ਵੀ ਅਸੀਂ ਤਾਂ ਸਿੰਪਲ ਜੇ ਤੁਹਾਡੇ ਪੇਂਡੂ, ਤੁਹਾਡੇ ਬੁੱਢੀਆਂ ਲੇਡੀਜ਼ ਨੂੰ ਦੱਸਣਾ, ਭਗਵੰਤ ਮਾਨ ਜੀ ਦੀਆਂ ਸਪੀਚਸ ਪੜ੍ਹੋ ਵੀ ਅਸੀਂ ਤਾਂ ਪੀਪਾ ਲੈ ਕੇ ਬਿਸਕੁਟ ਬਣਾਉਣ ਜਾਂਦੇ ਹੁੰਦੇ ਸੀ, ਮੇਰੀ ਤਾਂ ਮੈਂ ਮਾਂ ਤਾਂ ਮੈਂ, ਅੱਜ ਕੱਲ੍ਹ ਤਾਂ ਸੋਨੇ ਦੇ ਬਿਸਕੁਟਾਂ ਦੀ ਗੱਲ ਚੱਲਦੀ ਆ। ਮਤਲਬ ਇੱਦਾਂ ਦੀਆਂ ਗੱਲਾਂ ਇਹਨਾਂ ਨੂੰ ਪਤਾ ਸੀ ਪੰਜਾਬ ਦੇ ਲੋਕਾਂ ਦੀਆਂ ਫੀਲਿੰਗਸ ਨੂੰ ਕਿੱਦਾਂ ਵਰਤਿਆ ਜਾ ਸਕਦਾ। ਪੰਜਾਬ ਦੇ ਲੋਕਾਂ ਨਾਲ ਕਿਤੇ ਨਾ ਕਿਤੇ ਧੋਖਾ ਹੋਇਆ ਔਰ ਬਹੁਤ ਵੱਡਾ ਧੋਖਾ ਹੋਇਆ। ਔਰ ਲੋਕੀ ਕੋਈ ਗੱਲ ਮੇਰੇ ਕਹਿਣ ਦੀ ਗੱਲ ਨਹੀਂ, ਤੁਸੀਂ ਦੇਖਿਓ ਸਹੀ, ਪ੍ਰੈਕਟੀਕਲੀ ਦੇਖਿਓ ਲੋਕਾਂ ਨੇ ਹਾਲ ਇਹਨਾਂ ਦਾ ਕੀ ਕਰਨਾ, ਲੋਕਾਂ ਨੂੰ ਇਹ ਜਵਾਬ ਕਿੰਨਾ ਕੁ ਦੇਣਗੇ। ਜੇ ਇੱਕ ਡੀਐਚਓ ਨਾਲ ਡਾਕਟਰ ਲਖਵੀਰ ਨੂੰ ਟਰੈਪ ਲਾ ਕੇ ਦੁਖੀ ਸੀ ਨਾ ਕਿਤੇ ਨਾ ਕਿਤੇ, ਮੰਨਦੇ ਤਾਂ ਪੈ ਨਹੀਂ, ਮੰਨਦੇ ਕਿਉਂ ਨਹੀਂ ਸੀ? ਕਿਉਂਕਿ ਮੈਂ ਇੱਕ ਗੱਲ ਚਾਹੁੰਦਾ ਸੀ ਵੀ ਲੋਕਾਂ ਨੂੰ ਜ਼ਹਿਰ ਦਵਾ ਦਾਂਗੇ ਨਾ ਤਾਂ ਡੀਐਚਓ ਦੀ ਜ਼ਿੰਮੇਵਾਰੀ ਖਾਕ ਆ ਬਣਦੀ, ਫਿਰ ਕਾਹਦੀ ਜ਼ਿੰਮੇਵਾਰੀ ਹੈ ਜੇ ਉਹ ਸ਼ੁੱਧ ਫੂਡ ਹੀ ਨਹੀਂ ਦਵਾ ਸਕਦਾ? ਤੇ ਜੇ ਮੈਂ ਐਮਐਲਏ ਜਾਂ ਕਿਸੇ ਦੀ ਨਹੀਂ ਮੰਨਦਾ ਸੀ, ਚਾਹੇ ਕੋਈ ਹੋਵੇ, ਚਾਹੇ ਪਿਛਲੀ ਸਰਕਾਰ ਦਾ ਨਹੀਂ ਹੋਵੇ, ਤਾਂ ਮੈਨੂੰ ਲੱਗਦਾ ਸੀ ਲੋਕਾਂ ਨੂੰ ਫੂਡ ਸ਼ੁੱਧ ਸ਼ੁੱਧ ਫੂਡ ਦਵਾਉਣਾ ਚਾਹੀਦਾ। ਲੋਕਾਂ ਦੇ ਬਿਮਾਰੀਆਂ ਇੰਨੀਆਂ, ਕੈਂਸਰ ਵਧੀ ਜਾਂਦਾ, ਲੋਕ ਬੱਚੀਆਂ ਜਿਹੜੀਆਂ ਪੀਸੀਓਡੀ ਨਾਲ ਪੀੜਤ ਆ, ਤੁਸੀਂ ਦੇਖੋ ਇਨਫਰਟੀਲਿਟੀ ਸੈਂਟਰ ਇੰਨੇ ਵਧੀ ਜਾਂਦੇ ਆ, ਜਿਹੜੇ ਉਹ ਆਈਵੀਐਫ ਨਾਲ ਬੇਬੀ ਦਾ ਟ੍ਰੈਂਡ ਚੱਲ ਪਿਆ ਲੱਖਾਂ ਦੇ ਖੇਤ ਵਿੱਚ, ਉਹ ਕਿਤੇ ਨਾ ਕਿਤੇ ਇਹਦਾ ਹੀ ਤਾਂ ਦੇਣ ਆ ਜਿਹੜੀ ਅਡਲਟਰੇਟਡ ਫੂਡ ਦੀ। ਤਾਂ ਜੇ ਇੱਕ ਜੇ ਤੁਹਾਡੇ 'ਚ ਅਫਸਰ ਆਇਆ ਜਿਹੜਾ ਡੈਡੀਕੇਸ਼ਨ ਨਾਲ ਕੰਮ ਕਰਨਾ ਚਾਹੀਦਾ, ਉਹਨੂੰ ਦੇਣਾ ਚਾਹੀਦਾ ਸੀ ਮੌਕਾ ਕੰਮ ਕਰਨ ਦਾ ਕਿ ਉਹਨੂੰ ਹਟਾਉਣਾ ਚਾਹੀਦਾ ਸੀ ਉੱਥੋਂ। ਮੈਨੂੰ ਬੜੀ ਸਾਜ਼ਿਸ਼ਾਂ ਨਾਲ ਹਟਾਇਆ ਗਿਆ, ਬੜਾ ਟਰੈਪ ਲਾ ਕੇ ਹਟਾਇਆ ਗਿਆ। ਔਰ ਮੈਨੂੰ ਮੈਨੂੰ ਬਹੁਤ ਕੁਛ, ਮੈਂ ਜਾਣਾ ਨਹੀਂ ਸੀ ਜੌਬ ਤੋਂ, ਹਾਲਾਂਕਿ ਥ੍ਰੈਟਸ ਵੀ ਮੈਂ ਫੇਸ ਕੀਤੀਆਂ, ਮੈਂ ਨਹੀਂ ਸੀ ਜਾਣਾ, ਪਰ ਮੈਨੂੰ ਇੱਦਾਂ ਲੱਗਣ ਲੱਗ ਪਿਆ ਸੀ ਇਹਨਾਂ ਨੇ ਮੈਨੂੰ ਨਾ ਬਹੁਤ ਤਰੀਕੇ ਨਾਲ ਟਰੈਪ ਲਾਇਆ। ਸਮਾਂ ਸੀਮਤ ਹੈ, ਨਹੀਂ ਤਾਂ ਉਹ ਕਹਾਣੀ ਬੜੀ ਵੱਡੀ ਹੈ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਲਖਵੀਰ ਸਿੰਘ, ਜਿਹੜੇ ਸਿਹਤ ਅਫਸਰ ਰਹੇ ਨੇ, ਜਿਨ੍ਹਾਂ ਨੇ ਆਪਣੀ ਭਾਵਨਾ ਦੱਸੀ ਨੇ, ਜਿਸ ਤਰੀਕੇ ਨਾਲ ਇਹਨਾਂ ਨੂੰ ਕੁਰਸੀ ਤੋਂ ਹਟਾਇਆ ਗਿਆ ਜਾਂ ਫਿਰ ਦੂਜੇ ਪਾਸੇ ਸਰਕਾਰ ਦੀ ਨਾਕਾਮੀਆਂ ਗਿਣਾਈਆਂ ਨੇ, ਜਿਸ ਤਰੀਕੇ ਨਾਲ ਹੁਣ ਕਾਂਗਰਸ ਦੇ ਵਿੱਚ ਪ੍ਰਚਾਰ ਕਰ ਰਹੇ ਨੇ। ਦੇਖਦੇ ਹਾਂ ਕਿ ਹੁਣ ਦੋ ਹਜ਼ਾਰ ਸਤਾਈ ਦਾ ਟੀਚਾ ਲੈ ਕੇ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਲਗਾਤਾਰ ਲੋਕਾਂ ਦੇ ਵਿੱਚ ਜਾ ਰਹੀ ਹੈ ਕਿ ਅਸੀਂ ਆਪਣੀ ਸਰਕਾਰ ਬਣਾਵਾਂਗੇ, ਲੋਕਾਂ ਨਾਲ ਜੋ ਵਾਅਦੇ ਕਰਾਂਗੇ ਪੂਰੇ ਕਰਾਂਗੇ। ਤੁਹਾਡਾ ਕਹਿਣਾ ਮੈਂ ਸੁਮਿਤ ਦੇ ਨਾਲ ਹਰਤੇਜ ਸਿੰਘ।